ਕਿਸਾਨ ਕਹਿੰਦੇ ਜਦੋਂ ਅਸੀਂ ਫਸਲਾਂ ਦੀ ਰਹਿੰਦ ਖੂੰਹਦ ਨੂੰ ਅੱਗ ਲਗਾਉਂਦੇ ਆ, ਫਿਰ ਤਾਂ ਤੁਹਾਡਾ ਪ੍ਰਸ਼ਾਸਨ ਪੰਜ ਮਿੰਟ ਦੇ ਵਿੱਚ ਪਹੁੰਚ ਜਾਂਦਾ, ਸਾਡੇ ਖਿਲਾਫ ਕਾਰਵਾਈ ਵੀ ਕਰ ਦਿੰਦੇ ਨੇ, ਪਰਚੇ ਵੀ ਕਰ ਦਿੰਦੇ ਨੇ ਕਿ ਤੁਸੀਂ ਇਸ ਰਹਿੰਦ ਖੂੰਹਦ ਨੂੰ ਅੱਗ ਨਾ ਲਾਓ। ਪਰ ਕਹਿੰਦੇ ਅੱਜ ਸਾਡੀ ਪੁੱਤਾਂ ਵਾਂਗ ਪਾਲੀ ਹੋਈ ਫਸਲ ਬਰਬਾਦ ਹੋ ਗਈ, ਖੜੀ ਫਸਲ ਨੂੰ ਅੱਗ ਲੱਗ ਗਈ, ਫਿਰ ਪੰਜ ਮਿੰਟ ਦੇ ਵਿੱਚ ਪ੍ਰਸ਼ਾਸਨ ਕਿਉਂ ਨਹੀਂ ਆਇਆ? ਫਿਰ ਪੰਜ ਮਿੰਟ ਦੇ ਵਿੱਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹੁੱਟਰ ਮਾਰਦੀਆਂ ਕਿਉਂ ਨਹੀਂ ਆਈਆਂ? ਸਿੱਧੇ ਸਵਾਲ ਕਰ ਦਿੱਤੇ ਮੈਡਮ ਦੇ ਸਾਹਮਣੇ ਕਿਸਾਨਾਂ ਦੇ ਵੱਲੋਂ। ਕਹਿੰਦੇ ਹੁਣ ਕਿਉਂ ਨਹੀਂ ਪੰਜ ਮਿੰਟ ਦੇ ਵਿੱਚ ਆਏ? ਤਿੰਨ ਘੰਟੇ ਤੋਂ ਵੇਟ ਕਰ ਰਹੇ ਸੀ, ਤਿੰਨ ਘੰਟਿਆਂ ਬਾਅਦ ਪ੍ਰਸ਼ਾਸਨ ਕਿਉਂ ਜਾਗਿਆ? ਤਾਂ ਜਦੋਂ ਕਹਿੰਦੇ ਅਸੀਂ ਅੱਗ ਲਾਉਂਦੇ ਆ, ਉਦੋਂ ਤੁਹਾਨੂੰ ਧੂੰਆਂ ਵੀ ਨਜ਼ਰ ਆਉਂਦਾ, ਉਦੋਂ ਦਿੱਲੀ ਨੂੰ ਵੀ ਧੂੰਆਂ ਦਿਖਦਾ, ਪਰ ਫਿਰ ਹੁਣ ਇਹ ਬਰਬਾਦ ਹੋਈ ਫਸਲ ਕਿਸੇ ਨੂੰ ਨਹੀਂ ਦਿਖ ਰਹੀ। ਗੱਲਬਾਤ ਕੀ ਹੋਈ ਆ ਕਿਸਾਨਾਂ ਦੀ, ਸੁਣ ਲਓ।
ਇਹਨਾਂ ਦੇ ਖੇਤ ਅੱਗ ਲੱਗੀ, ਤੁਹਾਡੀ ਫਾਇਰ ਬ੍ਰਿਗੇਡ ਸਮੇਤ ਸਾਰਾ ਪ੍ਰਸ਼ਾਸਨ ਆ ਗਿਆ ਸੀ ਪੰਜ ਪੰਜ ਮਿੰਟ 'ਚ।
ਪੰਜਾਂ ਸੱਤਾਂ ਮਿੰਟਾਂ 'ਚ ਆ ਗਏ। ਮੈਡਮ ਜੀ ਆਪ ਆਏ ਆ। ਫਾਇਰ ਬ੍ਰਿਗੇਡ ਵੀ ਸੁੱਤੀ ਰਹੀ ਆਪਣੇ ਖੇਤ 'ਚ।
ਪੰਜ ਮਿੰਟ 'ਚ ਇਹਨਾਂ ਦੇ ਖੇਤ ਪਹੁੰਚੇ, ਪਰਚਾ ਵੀ ਹੋਇਆ ਇਹਨਾਂ ਤੇ। ਹੁਣ ਪ੍ਰਸ਼ਾਸਨ ਆਉਂਦਾ ਵੀ ਸਾਡੇ ਉਹ ਪਿੰਡ ਦੇ ਵਿੱਚ ਵੀ ਤੁਹਾਡੇ ਖੇਤਾਂ 'ਚ ਅੱਗ ਲੱਗੀ ਸੀ।
ਆ ਜੱਸੇ
ਅਸੀਂ ਆਨੇ ਅੱਜ ਤੁਸੀਂ ਇਹਦੇ ਬਾਰੇ ਕੀ ਕਹੋਗੇ? ਹੁਣ ਸਾਨੂੰ ਕੀ ਜਵਾਬ ਦੋਗੇ? ਸਾਡਾ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਆ ਜੀ, ਲਾਈਵ ਵੇਖਿਆ ਤੁਸੀਂ ਜੀ।
ਜੋ ਤੁਹਾਡਾ ਨੁਕਸਾਨ ਹੈ ਉਹ ਸਰਕਾਰ ਬਿਲਕੁਲ ਤੁਹਾਨੂੰ ਇਹਦੇ ਜੋ ਜੋ ਅ, ਤੁਹਾਡੇ ਨੁਕਸਾਨ ਦੇ ਵਾਸਤੇ ਕੰਪਨਸੇਸ਼ਨ ਦੇ ਕੇ ਜਾਏਗਾ।
ਜੀ ਹਾਂਜੀ,
ਬਿਲਕੁਲ ਉਹ ਡਿਲੇ ਵੀ ਨਹੀਂ ਕਰਨਗੇ। ਆਪਾਂ ਨਾ ਦੇਰੀ ਯੂਜ਼ ਨਹੀਂ ਕਰਦੇ ਨੇ, ਆਪਾਂ ਇਸ ਵਾਰ ਦੇਰੀ ਨਹੀਂ ਕਰ ਰਹੇ ਨੇ।
ਦੇਰੀ ਦਾ ਜੀ ਕਰੋਗੇ, ਕਿਸਾਨ ਤਾਂ ਮਰਿਆ ਜੀ, ਅੱਜ ਮਰ ਗਿਆ ਜੀ।
ਨਾ ਨਾ ਨਾ, ਕੋਈ ਦੇਰੀ ਨਹੀਂ ਹੋਣੀ ਹੈ, ਠੀਕ ਹੈ?
ਮਾਰੀ ਗਈ। ਮੇਰੇ ਕੋਲ ਪੰਜ ਕਿੱਲੇ,
ਜੋ
ਠੇਕੇ ਤੇ ਜ਼ਮੀਨ ਆ ਜੀ।
ਇੱਕ ਮਿੰਟ, ਮੈਂ ਇੱਕ ਮਿੰਟ ਮੈਂ ਮੈਡਮ, ਇੱਕ ਮਿੰਟ ਮੇਰੀ ਗੱਲ ਸੁਣੋ।
ਤੁਹਾਡਾ ਜੋ ਤੁਹਾਨੂੰ ਚਾਹੀਦਾ ਮਿਲ ਜਾਏਗਾ।
ਮੈਂ ਪੰਜ ਕਿੱਲੇ ਠੇਕੇ ਤੇ ਲਏ ਸੀ, ਠੀਕ ਹੈ ਜੀ?
ਜੀ।
ਤੇ ਪੰਜ ਕਿੱਲੇ ਦੇ ਵਿੱਚ ਦੋ ਕਿੱਲੇ ਮੇਰੇ ਉੱਡ ਗਏ ਆ, ਤਿੰਨ ਕਿੱਲੇ ਦਾ ਹਜੇ ਮੇਰਾ ਪਤਾ ਨਹੀਂ ਕਿ ਵੀ ਤੜਕੇ ਨੂੰ ਮਿਲਣ ਕਿ ਨਾ ਮਿਲਣ, ਠੀਕ ਹੈ ਜੀ?
ਜੀ। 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 ਜੀ।
ਤੇ ਮੈਂ ਹੁਣ ਦੱਸ ਕੀ ਲਾਉਂਗਾ? ਫਾਹੀ ਲਾਉਂਗਾ। ਜੇ ਕਿਤੇ ਇਹੀ ਝੋਨੇ ਨੂੰ ਮੈਂ ਅੱਗ ਲਾਈ ਹੁੰਦੀ, ਸਿਰਫ ਪੰਜ ਮਿੰਟ ਦੇ ਵਿੱਚ ਗੱਡੀ ਆ ਜਾਂਦੀ ਆ।
ਪੰਜ ਮਿੰਟ ਮੇਰੇ ਖੇਤ 'ਚ ਆਏ ਆ।
ਤਿੰਨ ਘੰਟੇ ਹੋ ਗਏ ਅੱਗ ਲੱਗੀ ਨੂੰ, ਤਿੰਨ ਘੰਟੇ। ਪਿੰਡਾਂ ਦੇ ਲੋਕ ਮਰੀ ਜਾਂਦੇ, ਅੱਗ ਬੁਝਾਈ ਜਾਂਦੇ, ਠੀਕ ਆ? ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ। ਜਦੋਂ ਮੇਰੇ ਦੋ ਕਿੱਲੇ ਉੱਡ ਗਏ, ਜਦੋਂ
ਨਹੀਂ ਨਹੀਂ, ਆਪਣੇ
ਇਹ ਜੇ
ਕਣਕ ਉੱਡ ਗਈ, ਉਦੋਂ ਉਦੋਂ
ਪਟਵਾਰੀ ਸਾਹਿਬ ਦੇ
ਮੈਡਮ
ਫੇਰ ਗੈੜ ਆ ਗਈ।
ਕੋਈ ਨਹੀਂ,
ਚਾਵਲਾ ਦੇ ਚਾਵਲਾ ਦੀ ਹੱਦ ਚੋਂ ਅੱਗ ਲੱਗੀ ਆ ਜੀ, ਝੋਕ ਮੋੜੇ ਜਾਂਦੀ ਛਿਆਹਠ ਕੇ ਦੀ, ਉਹਦੇ ਤੋਂ ਸਪਾਰਕ ਵੱਜ ਕੇ ਲੱਗੀ ਆ। ਇਹਦੇ ਵਿੱਚ ਕੋਰ ਸਿੰਘ ਵਾਲਾ,
ਫਾਇਰ ਬ੍ਰਿਗੇਡ ਨੂੰ ਕਰੋ।
ਇਹਦੇ ਵਿੱਚ ਕੋਰ ਸਿੰਘ ਵਾਲਾ। ਇਹਨਾਂ ਦੇ ਖੇਤ ਅੱਗ ਲੱਗੀ, ਤੁਹਾਡੀ ਫਾਇਰ ਬ੍ਰਿਗੇਡ ਸਮੇਤ ਸਾਰਾ ਪ੍ਰਸ਼ਾਸਨ ਆ ਗਿਆ ਸੀ ਪੰਜ ਪੰਜ ਮਿੰਟ 'ਚ।
ਪੰਜਾਂ ਸੱਤਾਂ ਮਿੰਟਾਂ 'ਚ ਆ ਗਏ। ਮੈਡਮ ਜੀ ਆਪ ਆਏ ਆ। ਫਾਇਰ ਬ੍ਰਿਗੇਡ ਵੀ ਸੁੱਤੀ ਰਹੀ ਆਪਣੇ ਖੇਤ 'ਚ।
ਪੰਜ ਮਿੰਟ 'ਚ ਇਹਨਾਂ ਦੇ ਖੇਤ ਪਹੁੰਚੇ, ਪਰਚਾ ਵੀ ਹੋਇਆ ਇਹਨਾਂ ਤੇ। ਹੁਣ ਪ੍ਰਸ਼ਾਸਨ ਆਉਂਦਾ ਵੀ ਸਾਡੇ ਉਹ ਪਿੰਡ ਦੇ ਵਿੱਚ ਵੀ ਤੁਹਾਡੇ ਖੇਤਾਂ 'ਚ ਅੱਗ ਲੱਗੀ ਸੀ।
ਆ ਜੱਸੇ
ਅਸੀਂ ਆਨੇ ਅੱਜ ਤੁਸੀਂ ਇਹਦੇ ਬਾਰੇ ਕੀ ਕਹੋਗੇ? ਹੁਣ ਸਾਨੂੰ ਕੀ ਜਵਾਬ ਦੋਗੇ? ਸਾਡਾ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਆ ਜੀ, ਲਾਈਵ ਵੇਖਿਆ ਤੁਸੀਂ ਜੀ।
ਜੋ ਤੁਹਾਡਾ ਨੁਕਸਾਨ ਹੈ ਉਹ ਸਰਕਾਰ ਬਿਲਕੁਲ ਤੁਹਾਨੂੰ ਇਹਦੇ ਜੋ ਜੋ ਅ, ਤੁਹਾਡੇ ਨੁਕਸਾਨ ਦੇ ਵਾਸਤੇ ਕੰਪਨਸੇਸ਼ਨ ਦੇ ਕੇ ਜਾਏਗਾ।
ਜੀ ਹਾਂਜੀ,
ਬਿਲਕੁਲ ਉਹ ਡਿਲੇ ਵੀ ਨਹੀਂ ਕਰਨਗੇ। ਆਪਾਂ ਨਾ ਦੇਰੀ ਯੂਜ਼ ਨਹੀਂ ਕਰਦੇ ਨੇ, ਆਪਾਂ ਇਸ ਵਾਰ ਦੇਰੀ ਨਹੀਂ ਕਰ ਰਹੇ ਨੇ।
ਦੇਰੀ ਦਾ ਜੀ ਕਰੋਗੇ, ਕਿਸਾਨ ਤਾਂ ਮਰਿਆ ਜੀ, ਅੱਜ ਮਰ ਗਿਆ ਜੀ।
ਨਾ ਨਾ ਨਾ, ਕੋਈ ਦੇਰੀ ਨਹੀਂ ਹੋਣੀ ਹੈ, ਠੀਕ ਹੈ?
ਮਾਰੀ ਗਈ। ਮੇਰੇ ਕੋਲ ਪੰਜ ਕਿੱਲੇ,
ਜੋ
ਠੇਕੇ ਤੇ ਜ਼ਮੀਨ ਆ ਜੀ।
ਇੱਕ ਮਿੰਟ, ਮੈਂ ਇੱਕ ਮਿੰਟ ਮੈਂ ਮੈਡਮ, ਇੱਕ ਮਿੰਟ ਮੇਰੀ ਗੱਲ ਸੁਣੋ।
ਤੁਹਾਡਾ ਜੋ ਤੁਹਾਨੂੰ ਚਾਹੀਦਾ ਮਿਲ ਜਾਏਗਾ।
ਮੈਂ ਪੰਜ ਕਿੱਲੇ ਠੇਕੇ ਤੇ ਲਏ ਸੀ, ਠੀਕ ਹੈ ਜੀ?
ਜੀ।
ਤੇ ਪੰਜ ਕਿੱਲੇ ਦੇ ਵਿੱਚ ਦੋ ਕਿੱਲੇ ਮੇਰੇ ਉੱਡ ਗਏ ਆ, ਤਿੰਨ ਕਿੱਲੇ ਦਾ ਹਜੇ ਮੇਰਾ ਪਤਾ ਨਹੀਂ ਕਿ ਵੀ ਤੜਕੇ ਨੂੰ ਮਿਲਣ ਕਿ ਨਾ ਮਿਲਣ, ਠੀਕ ਹੈ ਜੀ?
ਜੀ। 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 ਜੀ।
ਤੇ ਮੈਂ ਹੁਣ ਦੱਸ ਕੀ ਲਾਉਂਗਾ?
ਜੀ।
ਫਾਹੀ ਲਾਉਂਗਾ। ਜੇ ਕਿਤੇ ਇਹੀ ਝੋਨੇ ਨੂੰ ਮੈਂ ਅੱਗ ਲਾਈ ਹੁੰਦੀ, ਸਿਰਫ ਪੰਜ ਮਿੰਟ ਦੇ ਵਿੱਚ ਗੱਡੀ ਆ ਜਾਂਦੀ ਆ।
ਪੰਜ ਮਿੰਟ ਮੇਰੇ ਖੇਤ 'ਚ ਆਏ ਆ।
ਤਿੰਨ ਘੰਟੇ ਹੋ ਗਏ ਅੱਗ ਲੱਗੀ ਨੂੰ, ਤਿੰਨ ਘੰਟੇ। ਪਿੰਡਾਂ ਦੇ ਲੋਕ ਮਰੀ ਜਾਂਦੇ, ਅੱਗ ਬੁਝਾਈ ਜਾਂਦੇ, ਠੀਕ ਆ? ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ। ਜਦੋਂ ਮੇਰੇ ਦੋ ਕਿੱਲੇ ਉੱਡ ਗਏ, ਜਦੋਂ
ਨਹੀਂ ਨਹੀਂ, ਆਪਣੇ
ਇਹ ਜੇ
ਕਣਕ ਉੱਡ ਗਈ, ਉਦੋਂ ਉਦੋਂ
ਪਟਵਾਰੀ ਸਾਹਿਬ ਦੇ।
ਮੈਡਮ
ਫੇਰ ਗੈੜ ਆ ਗਈ।
ਕੋਈ ਨਹੀਂ, ਫਾਇਰ ਬ੍ਰਿਗੇਡ ਨੂੰ ਕਰੋ।
ਚਾਵਲਾ ਦੇ ਚਾਵਲਾ ਦੀ ਹੱਦ ਚੋਂ ਅੱਗ ਲੱਗੀ ਆ ਜੀ, ਝੋਕ ਮੋੜੇ ਜਾਂਦੀ ਛਿਆਹਠ ਕੇ ਦੀ, ਉਹਦੇ ਤੋਂ ਸਪਾਰਕ ਵੱਜ ਕੇ ਲੱਗੀ ਆ। ਇਹਦੇ ਵਿੱਚ ਕੋਰ ਸਿੰਘ ਵਾਲਾ, ਇਹਦੇ ਵਿੱਚ ਕੋਰ ਸਿੰਘ ਵਾਲਾ। ਇਹਨਾਂ ਦੇ ਖੇਤ ਅੱਗ ਲੱਗੀ, ਤੁਹਾਡੀ ਫਾਇਰ ਬ੍ਰਿਗੇਡ ਸਮੇਤ ਸਾਰਾ ਪ੍ਰਸ਼ਾਸਨ ਆ ਗਿਆ ਸੀ ਪੰਜ ਪੰਜ ਮਿੰਟ 'ਚ।
ਪੰਜਾਂ ਸੱਤਾਂ ਮਿੰਟਾਂ 'ਚ ਆ ਗਏ। ਮੈਡਮ ਜੀ ਆਪ ਆਏ ਆ। ਫਾਇਰ ਬ੍ਰਿਗੇਡ ਵੀ ਸੁੱਤੀ ਰਹੀ ਆਪਣੇ ਖੇਤ 'ਚ।
ਪੰਜ ਮਿੰਟ 'ਚ ਇਹਨਾਂ ਦੇ ਖੇਤ ਪਹੁੰਚੇ, ਪਰਚਾ ਵੀ ਹੋਇਆ ਇਹਨਾਂ ਤੇ। ਹੁਣ ਪ੍ਰਸ਼ਾਸਨ ਆਉਂਦਾ ਵੀ ਸਾਡੇ ਉਹ ਪਿੰਡ ਦੇ ਵਿੱਚ ਵੀ ਤੁਹਾਡੇ ਖੇਤਾਂ 'ਚ ਅੱਗ ਲੱਗੀ ਸੀ।
ਆ ਜੱਸੇ।
ਅਸੀਂ ਆਨੇ ਅੱਜ ਤੁਸੀਂ ਇਹਦੇ ਬਾਰੇ ਕੀ ਕਹੋਗੇ? ਹੁਣ ਸਾਨੂੰ ਕੀ ਜਵਾਬ ਦੋਗੇ? ਸਾਡਾ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਆ ਜੀ, ਲਾਈਵ ਵੇਖਿਆ ਤੁਸੀਂ ਜੀ।
ਜੋ ਤੁਹਾਡਾ ਨੁਕਸਾਨ ਹੈ ਉਹ ਸਰਕਾਰ ਬਿਲਕੁਲ ਤੁਹਾਨੂੰ ਇਹਦੇ ਜੋ ਜੋ ਅ, ਤੁਹਾਡੇ ਨੁਕਸਾਨ ਦੇ ਵਾਸਤੇ ਕੰਪਨਸੇਸ਼ਨ ਦੇ ਕੇ ਜਾਏਗਾ।
ਜੀ ਹਾਂਜੀ, ਦੇਰੀ ਦਾ ਜੀ ਕਰੋਗੇ, ਕਿਸਾਨ ਤਾਂ ਮਰਿਆ ਜੀ, ਅੱਜ ਮਰ ਗਿਆ ਜੀ।
ਬਿਲਕੁਲ ਉਹ ਡਿਲੇ ਵੀ ਨਹੀਂ ਕਰਨਗੇ। ਆਪਾਂ ਨਾ ਦੇਰੀ ਯੂਜ਼ ਨਹੀਂ ਕਰਦੇ ਨੇ, ਆਪਾਂ ਇਸ ਵਾਰ ਦੇਰੀ ਨਹੀਂ ਕਰ ਰਹੇ ਨੇ। ਨਾ ਨਾ ਨਾ, ਕੋਈ ਦੇਰੀ ਨਹੀਂ ਹੋਣੀ ਹੈ, ਠੀਕ ਹੈ?
ਮਾਰੀ ਗਈ। ਮੇਰੇ ਕੋਲ ਪੰਜ ਕਿੱਲੇ,
ਜੋ
ਠੇਕੇ ਤੇ ਜ਼ਮੀਨ ਆ ਜੀ।
ਇੱਕ ਮਿੰਟ, ਮੈਂ ਇੱਕ ਮਿੰਟ ਮੈਂ ਮੈਡਮ, ਇੱਕ ਮਿੰਟ ਮੇਰੀ ਗੱਲ ਸੁਣੋ।
ਤੁਹਾਡਾ ਜੋ ਤੁਹਾਨੂੰ ਚਾਹੀਦਾ ਮਿਲ ਜਾਏਗਾ।
ਮੈਂ ਪੰਜ ਕਿੱਲੇ ਠੇਕੇ ਤੇ ਲਏ ਸੀ, ਠੀਕ ਹੈ ਜੀ?
ਜੀ।
ਤੇ ਪੰਜ ਕਿੱਲੇ ਦੇ ਵਿੱਚ ਦੋ ਕਿੱਲੇ ਮੇਰੇ ਉੱਡ ਗਏ ਆ, ਤਿੰਨ ਕਿੱਲੇ ਦਾ ਹਜੇ ਮੇਰਾ ਪਤਾ ਨਹੀਂ ਕਿ ਵੀ ਤੜਕੇ ਨੂੰ ਮਿਲਣ ਕਿ ਨਾ ਮਿਲਣ, ਠੀਕ ਹੈ ਜੀ?
ਜੀ। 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 ਜੀ।
ਤੇ ਮੈਂ ਹੁਣ ਦੱਸ ਕੀ ਲਾਉਂਗਾ?
ਜੀ।
ਫਾਹੀ ਲਾਉਂਗਾ। ਜੇ ਕਿਤੇ ਇਹੀ ਝੋਨੇ ਨੂੰ ਮੈਂ ਅੱਗ ਲਾਈ ਹੁੰਦੀ, ਸਿਰਫ ਪੰਜ ਮਿੰਟ ਦੇ ਵਿੱਚ ਗੱਡੀ ਆ ਜਾਂਦੀ ਆ।
ਪੰਜ ਮਿੰਟ ਮੇਰੇ ਖੇਤ 'ਚ ਆਏ ਆ।
ਤਿੰਨ ਘੰਟੇ ਹੋ ਗਏ ਅੱਗ ਲੱਗੀ ਨੂੰ, ਤਿੰਨ ਘੰਟੇ। ਪਿੰਡਾਂ ਦੇ ਲੋਕ ਮਰੀ ਜਾਂਦੇ, ਅੱਗ ਬੁਝਾਈ ਜਾਂਦੇ, ਠੀਕ ਆ? ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ। ਜਦੋਂ ਮੇਰੇ ਦੋ ਕਿੱਲੇ ਉੱਡ
ਨਹੀਂ ਨਹੀਂ, ਆਪਣੇ
ਇਹ ਜੇ
ਗਏ, ਜਦੋਂ ਕਣਕ ਉੱਡ ਗਈ, ਉਦੋਂ ਉਦੋਂ
ਪਟਵਾਰੀ ਸਾਹਿਬ ਦੇ।
ਮੈਡਮ
ਫੇਰ ਗੈੜ ਆ ਗਈ।
ਕੋਈ ਨਹੀਂ, ਫਾਇਰ ਬ੍ਰਿਗੇਡ ਨੂੰ ਕਰੋ।
ਚਾਵਲਾ ਦੇ ਚਾਵਲਾ ਦੀ ਹੱਦ ਚੋਂ ਅੱਗ ਲੱਗੀ ਆ ਜੀ, ਝੋਕ ਮੋੜੇ ਜਾਂਦੀ ਛਿਆਹਠ ਕੇ ਦੀ, ਉਹਦੇ ਤੋਂ ਸਪਾਰਕ ਵੱਜ ਕੇ ਲੱਗੀ ਆ। ਇਹਦੇ ਵਿੱਚ ਕੋਰ ਸਿੰਘ ਵਾਲਾ, ਇਹਦੇ ਵਿੱਚ ਕੋਰ ਸਿੰਘ ਵਾਲਾ। ਇਹਨਾਂ ਦੇ ਖੇਤ ਅੱਗ ਲੱਗੀ, ਤੁਹਾਡੀ ਫਾਇਰ ਬ੍ਰਿਗੇਡ ਸਮੇਤ ਸਾਰਾ ਪ੍ਰਸ਼ਾਸਨ ਆ ਗਿਆ ਸੀ ਪੰਜ ਪੰਜ ਮਿੰਟ 'ਚ।
ਪੰਜਾਂ ਸੱਤਾਂ ਮਿੰਟਾਂ 'ਚ ਆ ਗਏ। ਮੈਡਮ ਜੀ ਆਪ ਆਏ ਆ। ਫਾਇਰ ਬ੍ਰਿਗੇਡ ਵੀ ਸੁੱਤੀ ਰਹੀ ਆਪਣੇ ਖੇਤ 'ਚ।
ਪੰਜ ਮਿੰਟ 'ਚ ਇਹਨਾਂ ਦੇ ਖੇਤ ਪਹੁੰਚੇ, ਪਰਚਾ ਵੀ ਹੋਇਆ ਇਹਨਾਂ ਤੇ। ਹੁਣ ਪ੍ਰਸ਼ਾਸਨ ਆਉਂਦਾ ਵੀ ਸਾਡੇ ਉਹ ਪਿੰਡ ਦੇ ਵਿੱਚ ਵੀ ਤੁਹਾਡੇ ਖੇਤਾਂ 'ਚ ਅੱਗ ਲੱਗੀ ਸੀ।
ਆ ਜੱਸੇ।
ਅਸੀਂ ਆਨੇ ਅੱਜ ਤੁਸੀਂ ਇਹਦੇ ਬਾਰੇ ਕੀ ਕਹੋਗੇ? ਹੁਣ ਸਾਨੂੰ ਕੀ ਜਵਾਬ ਦੋਗੇ? ਸਾਡਾ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਆ ਜੀ, ਲਾਈਵ ਵੇਖਿਆ ਤੁਸੀਂ ਜੀ।
ਜੋ ਤੁਹਾਡਾ ਨੁਕਸਾਨ ਹੈ ਉਹ ਸਰਕਾਰ ਬਿਲਕੁਲ ਤੁਹਾਨੂੰ ਇਹਦੇ ਜੋ ਜੋ ਅ, ਤੁਹਾਡੇ ਨੁਕਸਾਨ ਦੇ ਵਾਸਤੇ ਕੰਪਨਸੇਸ਼ਨ ਦੇ ਕੇ ਜਾਏਗਾ।
ਜੀ ਹਾਂਜੀ, ਦੇਰੀ ਦਾ ਜੀ ਕਰੋਗੇ, ਕਿਸਾਨ ਤਾਂ ਮਰਿਆ ਜੀ, ਅੱਜ ਮਰ ਗਿਆ ਜੀ।
ਬਿਲਕੁਲ ਉਹ ਡਿਲੇ ਵੀ ਨਹੀਂ ਕਰਨਗੇ। ਆਪਾਂ ਨਾ ਦੇਰੀ ਯੂਜ਼ ਨਹੀਂ ਕਰਦੇ ਨੇ, ਆਪਾਂ ਇਸ ਵਾਰ ਦੇਰੀ ਨਹੀਂ ਕਰ ਰਹੇ ਨੇ। ਨਾ ਨਾ ਨਾ, ਕੋਈ ਦੇਰੀ ਨਹੀਂ ਹੋਣੀ ਹੈ, ਠੀਕ ਹੈ?
ਮਾਰੀ ਗਈ। ਮੇਰੇ ਕੋਲ ਪੰਜ ਕਿੱਲੇ,
ਜੋ
ਠੇਕੇ ਤੇ ਜ਼ਮੀਨ ਆ ਜੀ।
ਇੱਕ ਮਿੰਟ, ਮੈਂ ਇੱਕ ਮਿੰਟ ਮੈਂ ਮੈਡਮ, ਇੱਕ ਮਿੰਟ ਮੇਰੀ ਗੱਲ ਸੁਣੋ।
ਤੁਹਾਡਾ ਜੋ ਤੁਹਾਨੂੰ ਚਾਹੀਦਾ ਮਿਲ ਜਾਏਗਾ।
ਮੈਂ ਪੰਜ ਕਿੱਲੇ ਠੇਕੇ ਤੇ ਲਏ ਸੀ, ਠੀਕ ਹੈ ਜੀ?
ਜੀ।
ਤੇ ਪੰਜ ਕਿੱਲੇ ਦੇ ਵਿੱਚ ਦੋ ਕਿੱਲੇ ਮੇਰੇ ਉੱਡ ਗਏ ਆ, ਤਿੰਨ ਕਿੱਲੇ ਦਾ ਹਜੇ ਮੇਰਾ ਪਤਾ ਨਹੀਂ ਕਿ ਵੀ ਤੜਕੇ ਨੂੰ ਮਿਲਣ ਕਿ ਨਾ ਮਿਲਣ, ਠੀਕ ਹੈ ਜੀ?
ਜੀ। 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 ਜੀ।
ਤੇ ਮੈਂ ਹੁਣ ਦੱਸ ਕੀ ਲਾਉਂਗਾ?
ਜੀ।
ਫਾਹੀ ਲਾਉਂਗਾ। ਜੇ ਕਿਤੇ ਇਹੀ ਝੋਨੇ ਨੂੰ ਮੈਂ ਅੱਗ ਲਾਈ ਹੁੰਦੀ, ਸਿਰਫ ਪੰਜ ਮਿੰਟ ਦੇ ਵਿੱਚ ਗੱਡੀ ਆ ਜਾਂਦੀ ਆ।
ਪੰਜ ਮਿੰਟ ਮੇਰੇ ਖੇਤ 'ਚ ਆਏ ਆ।
ਤਿੰਨ ਘੰਟੇ ਹੋ ਗਏ ਅੱਗ ਲੱਗੀ ਨੂੰ, ਤਿੰਨ ਘੰਟੇ। ਪਿੰਡਾਂ ਦੇ ਲੋਕ ਮਰੀ ਜਾਂਦੇ, ਅੱਗ ਬੁਝਾਈ ਜਾਂਦੇ, ਠੀਕ ਆ? ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ। ਜਦੋਂ ਮੇਰੇ ਦੋ ਕਿੱਲੇ ਉੱਡ
ਨਹੀਂ ਨਹੀਂ, ਆਪਣੇ
ਇਹ ਜੇ
ਗਏ, ਜਦੋਂ ਕਣਕ ਉੱਡ ਗਈ, ਉਦੋਂ ਉਦੋਂ
ਪਟਵਾਰੀ ਸਾਹਿਬ ਦੇ।
ਮੈਡਮ
ਫੇਰ ਗੈੜ ਆ ਗਈ।
ਕੋਈ ਨਹੀਂ, ਫਾਇਰ ਬ੍ਰਿਗੇਡ ਨੂੰ ਕਰੋ।
ਚਾਵਲਾ ਦੇ ਚਾਵਲਾ ਦੀ ਹੱਦ ਚੋਂ ਅੱਗ ਲੱਗੀ ਆ ਜੀ, ਝੋਕ ਮੋੜੇ ਜਾਂਦੀ ਛਿਆਹਠ ਕੇ ਦੀ, ਉਹਦੇ ਤੋਂ ਸਪਾਰਕ ਵੱਜ ਕੇ ਲੱਗੀ ਆ। ਇਹਦੇ ਵਿੱਚ ਕੋਰ ਸਿੰਘ ਵਾਲਾ, ਇਹਦੇ ਵਿੱਚ ਕੋਰ ਸਿੰਘ ਵਾਲਾ। ਇਹਨਾਂ ਦੇ ਖੇਤ ਅੱਗ ਲੱਗੀ, ਤੁਹਾਡੀ ਫਾਇਰ ਬ੍ਰਿਗੇਡ ਸਮੇਤ ਸਾਰਾ ਪ੍ਰਸ਼ਾਸਨ ਆ ਗਿਆ ਸੀ ਪੰਜ ਪੰਜ ਮਿੰਟ 'ਚ।
ਪੰਜਾਂ ਸੱਤਾਂ ਮਿੰਟਾਂ 'ਚ ਆ ਗਏ। ਮੈਡਮ ਜੀ ਆਪ ਆਏ ਆ। ਫਾਇਰ ਬ੍ਰਿਗੇਡ ਵੀ ਸੁੱਤੀ ਰਹੀ ਆਪਣੇ ਖੇਤ 'ਚ।
ਪੰਜ ਮਿੰਟ 'ਚ ਇਹਨਾਂ ਦੇ ਖੇਤ ਪਹੁੰਚੇ, ਪਰਚਾ ਵੀ ਹੋਇਆ ਇਹਨਾਂ ਤੇ। ਹੁਣ ਪ੍ਰਸ਼ਾਸਨ ਆਉਂਦਾ ਵੀ ਸਾਡੇ ਉਹ ਪਿੰਡ ਦੇ ਵਿੱਚ ਵੀ ਤੁਹਾਡੇ ਖੇਤਾਂ 'ਚ ਅੱਗ ਲੱਗੀ ਸੀ।
ਆ ਜੱਸੇ।
ਅਸੀਂ ਆਨੇ ਅੱਜ ਤੁਸੀਂ ਇਹਦੇ ਬਾਰੇ ਕੀ ਕਹੋਗੇ? ਹੁਣ ਸਾਨੂੰ ਕੀ ਜਵਾਬ ਦੋਗੇ? ਸਾਡਾ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਆ ਜੀ, ਲਾਈਵ ਵੇਖਿਆ ਤੁਸੀਂ ਜੀ।
ਜੋ ਤੁਹਾਡਾ ਨੁਕਸਾਨ ਹੈ ਉਹ ਸਰਕਾਰ ਬਿਲਕੁਲ ਤੁਹਾਨੂੰ ਇਹਦੇ ਜੋ ਜੋ ਅ, ਤੁਹਾਡੇ ਨੁਕਸਾਨ ਦੇ ਵਾਸਤੇ ਕੰਪਨਸੇਸ਼ਨ ਦੇ ਕੇ ਜਾਏਗਾ।
ਜੀ ਹਾਂਜੀ, ਦੇਰੀ ਦਾ ਜੀ ਕਰੋਗੇ, ਕਿਸਾਨ ਤਾਂ ਮਰਿਆ ਜੀ, ਅੱਜ ਮਰ ਗਿਆ ਜੀ।
ਬਿਲਕੁਲ ਉਹ ਡਿਲੇ ਵੀ ਨਹੀਂ ਕਰਨਗੇ। ਆਪਾਂ ਨਾ ਦੇਰੀ ਯੂਜ਼ ਨਹੀਂ ਕਰਦੇ ਨੇ, ਆਪਾਂ ਇਸ ਵਾਰ ਦੇਰੀ ਨਹੀਂ ਕਰ ਰਹੇ ਨੇ। ਨਾ ਨਾ ਨਾ, ਕੋਈ ਦੇਰੀ ਨਹੀਂ ਹੋਣੀ ਹੈ, ਠੀਕ ਹੈ?
ਮਾਰੀ ਗਈ। ਮੇਰੇ ਕੋਲ ਪੰਜ ਕਿੱਲੇ,
ਜੋ
ਠੇਕੇ ਤੇ ਜ਼ਮੀਨ ਆ ਜੀ।
ਇੱਕ ਮਿੰਟ, ਮੈਂ ਇੱਕ ਮਿੰਟ ਮੈਂ ਮੈਡਮ, ਇੱਕ ਮਿੰਟ ਮੇਰੀ ਗੱਲ ਸੁਣੋ।
ਤੁਹਾਡਾ ਜੋ ਤੁਹਾਨੂੰ ਚਾਹੀਦਾ ਮਿਲ ਜਾਏਗਾ।
ਮੈਂ ਪੰਜ ਕਿੱਲੇ ਠੇਕੇ ਤੇ ਲਏ ਸੀ, ਠੀਕ ਹੈ ਜੀ?
ਜੀ।
ਤੇ ਪੰਜ ਕਿੱਲੇ ਦੇ ਵਿੱਚ ਦੋ ਕਿੱਲੇ ਮੇਰੇ ਉੱਡ ਗਏ ਆ, ਤਿੰਨ ਕਿੱਲੇ ਦਾ ਹਜੇ ਮੇਰਾ ਪਤਾ ਨਹੀਂ ਕਿ ਵੀ ਤੜਕੇ ਨੂੰ ਮਿਲਣ ਕਿ ਨਾ ਮਿਲਣ, ਠੀਕ ਹੈ ਜੀ?
ਜੀ। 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 ਜੀ।
ਤੇ ਮੈਂ ਹੁਣ ਦੱਸ ਕੀ ਲਾਉਂਗਾ?
ਜੀ।
ਫਾਹੀ ਲਾਉਂਗਾ। ਜੇ ਕਿਤੇ ਇਹੀ ਝੋਨੇ ਨੂੰ ਮੈਂ ਅੱਗ ਲਾਈ ਹੁੰਦੀ, ਸਿਰਫ ਪੰਜ ਮਿੰਟ ਦੇ ਵਿੱਚ ਗੱਡੀ ਆ ਜਾਂਦੀ ਆ।
ਪੰਜ ਮਿੰਟ ਮੇਰੇ ਖੇਤ 'ਚ ਆਏ ਆ।
ਤਿੰਨ ਘੰਟੇ ਹੋ ਗਏ ਅੱਗ ਲੱਗੀ ਨੂੰ, ਤਿੰਨ ਘੰਟੇ। ਪਿੰਡਾਂ ਦੇ ਲੋਕ ਮਰੀ ਜਾਂਦੇ, ਅੱਗ ਬੁਝਾਈ ਜਾਂਦੇ, ਠੀਕ ਆ? ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ। ਜਦੋਂ ਮੇਰੇ ਦੋ ਕਿੱਲੇ ਉੱਡ
ਨਹੀਂ ਨਹੀਂ, ਆਪਣੇ
ਇਹ ਜੇ
ਗਏ, ਜਦੋਂ ਕਣਕ ਉੱਡ ਗਈ, ਉਦੋਂ ਉਦੋਂ
ਪਟਵਾਰੀ ਸਾਹਿਬ ਦੇ।
ਮੈਡਮ
ਫੇਰ ਗੈੜ ਆ ਗਈ।
ਕੋਈ ਨਹੀਂ, ਫਾਇਰ ਬ੍ਰਿਗੇਡ ਨੂੰ ਕਰੋ।
ਚਾਵਲਾ ਦੇ ਚਾਵਲਾ ਦੀ ਹੱਦ ਚੋਂ ਅੱਗ ਲੱਗੀ ਆ ਜੀ, ਝੋਕ ਮੋੜੇ ਜਾਂਦੀ ਛਿਆਹਠ ਕੇ ਦੀ, ਉਹਦੇ ਤੋਂ ਸਪਾਰਕ ਵੱਜ ਕੇ ਲੱਗੀ ਆ। ਇਹਦੇ ਵਿੱਚ ਕੋਰ ਸਿੰਘ ਵਾਲਾ, ਇਹਦੇ ਵਿੱਚ ਕੋਰ ਸਿੰਘ ਵਾਲਾ। ਇਹਨਾਂ ਦੇ ਖੇਤ ਅੱਗ ਲੱਗੀ, ਤੁਹਾਡੀ ਫਾਇਰ ਬ੍ਰਿਗੇਡ ਸਮੇਤ ਸਾਰਾ ਪ੍ਰਸ਼ਾਸਨ ਆ ਗਿਆ ਸੀ ਪੰਜ ਪੰਜ ਮਿੰਟ 'ਚ।
ਪੰਜਾਂ ਸੱਤਾਂ ਮਿੰਟਾਂ 'ਚ ਆ ਗਏ। ਮੈਡਮ ਜੀ ਆਪ ਆਏ ਆ। ਫਾਇਰ ਬ੍ਰਿਗੇਡ ਵੀ ਸੁੱਤੀ ਰਹੀ ਆਪਣੇ ਖੇਤ 'ਚ।
ਪੰਜ ਮਿੰਟ 'ਚ ਇਹਨਾਂ ਦੇ ਖੇਤ ਪਹੁੰਚੇ, ਪਰਚਾ ਵੀ ਹੋਇਆ ਇਹਨਾਂ ਤੇ। ਹੁਣ ਪ੍ਰਸ਼ਾਸਨ ਆਉਂਦਾ ਵੀ ਸਾਡੇ ਉਹ ਪਿੰਡ ਦੇ ਵਿੱਚ ਵੀ ਤੁਹਾਡੇ ਖੇਤਾਂ 'ਚ ਅੱਗ ਲੱਗੀ ਸੀ।
ਆ ਜੱਸੇ।
ਅਸੀਂ ਆਨੇ ਅੱਜ ਤੁਸੀਂ ਇਹਦੇ ਬਾਰੇ ਕੀ ਕਹੋਗੇ? ਹੁਣ ਸਾਨੂੰ ਕੀ ਜਵਾਬ ਦੋਗੇ? ਸਾਡਾ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਆ ਜੀ, ਲਾਈਵ ਵੇਖਿਆ ਤੁਸੀਂ ਜੀ।
ਜੋ ਤੁਹਾਡਾ ਨੁਕਸਾਨ ਹੈ ਉਹ ਸਰਕਾਰ ਬਿਲਕੁਲ ਤੁਹਾਨੂੰ ਇਹਦੇ ਜੋ ਜੋ ਅ, ਤੁਹਾਡੇ ਨੁਕਸਾਨ ਦੇ ਵਾਸਤੇ ਕੰਪਨਸੇਸ਼ਨ ਦੇ ਕੇ ਜਾਏਗਾ।
ਜੀ ਹਾਂਜੀ, ਦੇਰੀ ਦਾ ਜੀ ਕਰੋਗੇ, ਕਿਸਾਨ ਤਾਂ ਮਰਿਆ ਜੀ, ਅੱਜ ਮਰ ਗਿਆ ਜੀ।
ਬਿਲਕੁਲ ਉਹ ਡਿਲੇ ਵੀ ਨਹੀਂ ਕਰਨਗੇ। ਆਪਾਂ ਨਾ ਦੇਰੀ ਯੂਜ਼ ਨਹੀਂ ਕਰਦੇ ਨੇ, ਆਪਾਂ ਇਸ ਵਾਰ ਦੇਰੀ ਨਹੀਂ ਕਰ ਰਹੇ ਨੇ। ਨਾ ਨਾ ਨਾ, ਕੋਈ ਦੇਰੀ ਨਹੀਂ ਹੋਣੀ ਹੈ, ਠੀਕ ਹੈ?
ਮਾਰੀ ਗਈ। ਮੇਰੇ ਕੋਲ ਪੰਜ ਕਿੱਲੇ,
ਜੋ
ਠੇਕੇ ਤੇ ਜ਼ਮੀਨ ਆ ਜੀ।
ਇੱਕ ਮਿੰਟ, ਮੈਂ ਇੱਕ ਮਿੰਟ ਮੈਂ ਮੈਡਮ, ਇੱਕ ਮਿੰਟ ਮੇਰੀ ਗੱਲ ਸੁਣੋ।
ਤੁਹਾਡਾ ਜੋ ਤੁਹਾਨੂੰ ਚਾਹੀਦਾ ਮਿਲ ਜਾਏਗਾ।
ਮੈਂ ਪੰਜ ਕਿੱਲੇ ਠੇਕੇ ਤੇ ਲਏ ਸੀ, ਠੀਕ ਹੈ ਜੀ?
ਜੀ।
ਤੇ ਪੰਜ ਕਿੱਲੇ ਦੇ ਵਿੱਚ ਦੋ ਕਿੱਲੇ ਮੇਰੇ ਉੱਡ ਗਏ ਆ, ਤਿੰਨ ਕਿੱਲੇ ਦਾ ਹਜੇ ਮੇਰਾ ਪਤਾ ਨਹੀਂ ਕਿ ਵੀ ਤੜਕੇ ਨੂੰ ਮਿਲਣ ਕਿ ਨਾ ਮਿਲਣ, ਠੀਕ ਹੈ ਜੀ?
ਜੀ। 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 ਜੀ।
ਤੇ ਮੈਂ ਹੁਣ ਦੱਸ ਕੀ ਲਾਉਂਗਾ?
ਜੀ।
ਫਾਹੀ ਲਾਉਂਗਾ। ਜੇ ਕਿਤੇ ਇਹੀ ਝੋਨੇ ਨੂੰ ਮੈਂ ਅੱਗ ਲਾਈ ਹੁੰਦੀ, ਸਿਰਫ ਪੰਜ ਮਿੰਟ ਦੇ ਵਿੱਚ ਗੱਡੀ ਆ ਜਾਂਦੀ ਆ।
ਪੰਜ ਮਿੰਟ ਮੇਰੇ ਖੇਤ 'ਚ ਆਏ ਆ।
ਤਿੰਨ ਘੰਟੇ ਹੋ ਗਏ ਅੱਗ ਲੱਗੀ ਨੂੰ, ਤਿੰਨ ਘੰਟੇ। ਪਿੰਡਾਂ ਦੇ ਲੋਕ ਮਰੀ ਜਾਂਦੇ, ਅੱਗ ਬੁਝਾਈ ਜਾਂਦੇ, ਠੀਕ ਆ? ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ। ਜਦੋਂ ਮੇਰੇ ਦੋ ਕਿੱਲੇ ਉੱਡ
ਨਹੀਂ ਨਹੀਂ, ਆਪਣੇ
ਇਹ ਜੇ
ਗਏ, ਜਦੋਂ ਕਣਕ ਉੱਡ ਆ ਗਈ,
ਪਟਵਾ
ਨੇ ਬੁਝਾਈ ਮੈਡਮ।
ਉਹ ਤਾਂ ਉਹ ਤਾਂ ਫੇਰ ਗੈੜ ਆ ਗਈ।
ਚਾਵਲਾ ਦੇ ਚਾਵਲਾ ਦੀ ਹੱਦ ਚੋਂ ਅੱਗ ਲੱਗੀ ਆ ਜੀ, ਝੋਕ ਮੋੜੇ ਜਾਂਦੀ ਛਿਆਹਠ ਕੇ ਵੀ, ਉਹਦੇ ਤੋਂ ਸਪਾਰਕ ਵੱਜ ਕੇ ਲੱਗੀ ਆ। ਇਹਦੇ ਵਿੱਚ ਕੋਰ ਸਿੰਘ ਵਾਲਾ
ਫਾਇਰ ਬ੍ਰਿਗੇਡ ਨੂੰ ਕਰੋ।
ਇਹਦੇ ਵਿੱਚ ਕੋਰ ਸਿੰਘ ਵਾਲਾ ਦਾ ਰਕਬਾ ਆ ਜੀ। ਉਸ ਤੋਂ ਬਾਅਦ ਦਿਲਾਰਾਮ ਪੰਜ ਨੰਬਰ ਕੁਆਟਰ ਤੇ ਇਹਨਾਂ ਦੇ ਖੇਤ ਅੱਗ ਲੱਗੀ, ਤੁਹਾਡੀ ਫਾਇਰ ਬ੍ਰਿਗੇਡ ਸਮੇਤ ਸਾਰਾ ਪ੍ਰਸ਼ਾਸਨ ਆ ਗਿਆ ਸੀ ਪੰਜ ਪੰਜ ਮਿੰਟ 'ਚ ਪੰਜ ਮਿੰਟ 'ਚ ਇਹਨਾਂ ਦੇ ਖੇਤ ਪਹੁੰਚੇ, ਪਰਚਾ ਵੀ ਹੋਇਆ ਇਹਨਾਂ ਤੇ। ਹੁਣ ਪ੍ਰਸ਼ਾਸਨ ਆਉਂਦਾ ਵੀ ਸਾਡੇ ਉਹ ਪਿੰਡ ਦੇ ਵਿੱਚ ਵੀ ਤੁਹਾਡੇ ਖੇਤਾਂ 'ਚ ਅੱਗ ਲੱਗੀ ਸੀ। ਅਸੀਂ ਆਨੇ ਅੱਜ ਤੁਸੀਂ ਇਹਦੇ ਬਾਰੇ ਕੀ ਕਹੋਗੇ, ਹੁਣ ਸਾਨੂੰ ਕੀ ਜਵਾਬ ਦੋਗੇ? ਸਾਡਾ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਆ ਜੀ, ਲਾਈਵ ਵੇਖਿਆ ਤੁਸੀਂ ਵੀ
ਜੋ ਤੁਹਾਡਾ ਨੁਕਸਾਨ ਹੈ, ਉਹ ਸਰਕਾਰ ਬਿਲਕੁਲ ਤੁਹਾਨੂੰ ਜਿਹਦੇ ਜੋ ਜੋ ਅ, ਤੁਹਾਡੇ ਨੁਕਸਾਨ ਦੇ ਵਾਸਤੇ ਕੰਪਨਸੇਸ਼ਨ ਦੇ ਕੇ ਜਾਏਗਾ।
ਜੀ। ਹਾਂਜੀ,
ਬਿਲਕੁਲ ਉਹ ਡਿਲੇ ਵੀ ਨਹੀਂ ਕਰਨਗੇ। ਆਪਾਂ ਨਾ ਦੇਰੀ ਯੂਜ਼ਲੀ ਕਰਦੇ ਨੇ, ਆਪਾਂ ਇਸ ਵਾਰ ਦੇਰੀ ਨਹੀਂ ਕਰ ਰਹੇ ਨੇ।
ਦੇਰੀ ਦਾ ਜੀ ਕਰੋਗੇ, ਕਿਸਾਨ ਤਾਂ ਮਰਿਆ ਜੀ, ਅੱਜ ਮਰ ਗਿਆ ਜੀ।
ਨਾ ਨਾ ਨਾ, ਕੋਈ ਦੇਰੀ ਨਹੀਂ ਹੋਣੀ ਹੈ।
ਮਾਰੀ ਗਈ। ਮੇਰੇ ਕੋਲ ਪੰਜ ਕਿੱਲੇ
ਠੀਕ ਹੈ, ਜੋ ਤੁਹਾਨੂੰ
ਠੇਕੇ ਤੇ ਜ਼ਮੀਨ ਆ ਜੀ
ਇੱਕ ਮਿੰਟ, ਮੈਂ ਇੱਕ ਮਿੰਟ ਮੈਂ ਮੈਡਮ ਇੱਕ ਮਿੰਟ ਮੇਰੀ ਗੱਲ ਸੁਣੋ।
ਜੋ ਤੁਹਾਨੂੰ ਚਾਹੀਦਾ ਮਿਲ ਜਾਏਗਾ।
ਮੈਂ ਪੰਜ ਕਿੱਲੇ ਠੇਕੇ ਤੇ ਲਏ ਸੀ, ਠੀਕ ਹੈ ਜੀ, ਤੇ ਪੰਜ ਕਿੱਲੇ ਦੇ ਵਿੱਚ ਦੋ ਕਿੱਲੇ ਮੇਰੇ ਉੱਡ ਗਏ ਆ, ਤਿੰਨ ਕਿੱਲੇ ਦਾ ਹਜੇ ਮੇਰਾ ਪਤਾ ਨਹੀਂ ਕਿ ਵੀ ਤੜਕੇ ਨੂੰ ਮਿਲਣ ਕਿ ਨਾ ਮਿਲਣ, ਠੀਕ ਹੈ ਜੀ।
ਜੀ। ਜੀ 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 ਜੀ।
ਤੇ ਮੈਂ ਹੁਣ ਦੱਸ ਕੀ ਲਊਂਗਾ? ਫਾਹੀ ਲਊਂਗਾ। ਜੇ ਕਿਤੇ ਇਹੀ ਝੋਨੇ ਨੂੰ ਮੈਂ ਅੱਗ ਲਾਈ ਹੁੰਦੀ, ਸਿਰਫ ਪੰਜ ਮਿੰਟ ਦੇ ਵਿੱਚ ਗੱਡੀ ਆ ਜਾਂਦੀ ਆ। ਤਿੰਨ ਘੰਟੇ ਹੋ ਗਏ ਅੱਗ ਲੱਗੀ ਨੂੰ, ਤਿੰਨ ਘੰਟੇ ਪਿੰਡਾਂ ਦੇ ਲੋਕ ਮਰੀ ਜਾਂਦੇ, ਅੱਗ ਬੁਝਾਈ ਜਾਂਦੇ, ਠੀਕ ਆ, ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ। ਜਦੋਂ ਮੇਰੇ ਦੋ ਕਿੱਲੇ ਉੱਡ ਗਏ, ਜਦੋਂ
ਨਹੀਂ ਨਹੀਂ, ਆਪਣੇ
ਇਹ ਜਿਹੜੀ
ਕਣਕ ਉੱਡ ਗਈ,
ਪਟਵਾਰੀ ਸਾਹਿਬ ਦੇ
ਨੇ ਬੁਝਾਈ ਮੈਡਮ।
ਉਹ ਤਾਂ ਉਹ ਤਾਂ ਫੇਰ ਗੈੜ ਆ ਗਈ।
ਚਾਵਲਾ ਦੇ ਚਾਵਲਾ ਦੀ ਹੱਦ ਚੋਂ ਅੱਗ ਲੱਗੀ ਆ ਜੀ, ਝੋਕ ਮੋੜੇ ਜਾਂਦੀ ਛਿਆਹਠ ਕੇ ਵੀ, ਉਹਦੇ ਤੋਂ ਸਪਾਰਕ ਵੱਜ ਕੇ ਲੱਗੀ ਆ। ਇਹਦੇ ਵਿੱਚ ਕੋਰ ਸਿੰਘ ਵਾਲਾ
ਫਾਇਰ ਬ੍ਰਿਗੇਡ ਨੂੰ ਕਰੋ।
ਇਹਦੇ ਵਿੱਚ ਕੋਰ ਸਿੰਘ ਵਾਲਾ ਦਾ ਰਕਬਾ ਆ ਜੀ। ਉਸ ਤੋਂ ਬਾਅਦ ਦਿਲਾਰਾਮ ਪੰਜ ਨੰਬਰ।
ਤਾਂ ਤੁਸੀਂ ਸੁਣਿਆ, ਕਿਸਾਨ ਨੌਜਵਾਨ ਕਾਫੀ ਗੁੱਸੇ ਦੇ ਵਿੱਚ ਨੇ, ਦਰਦ ਵੀ ਛਲਕ ਰਿਹਾ, ਗੁੱਸਾ ਵੀ ਹੈ, ਤੇ ਹੋਵੇ ਵੀ ਕਿਉਂ ਨਾ, ਕਿਉਂਕਿ ਪੁੱਤਾਂ ਵਾਂਗ ਪਾਲੀ ਹੋਈ ਫਸਲ ਜਦੋਂ ਅੱਖਾਂ ਸਾਹਮਣੇ ਬਰਬਾਦ ਹੋ ਜਾਵੇ ਤੇ ਪ੍ਰਸ਼ਾਸਨ ਤਿੰਨ ਘੰਟੇ ਤੱਕ ਕਿਸਾਨਾਂ ਦੀ ਕੋਈ ਸਾਰ ਨਾ ਲਵੇ, ਤਿੰਨ ਘੰਟੇ ਤੱਕ ਫੋਨ ਕਰਦੇ ਰਹਿਣ, ਤਿੰਨ ਘੰਟਿਆਂ ਬਾਅਦ ਪ੍ਰਸ਼ਾਸਨ ਜਾਗੇ, ਫਿਰ ਗੁੱਸਾ ਜਾਇਜ਼ ਆ। ਤਾਂ ਕਿਸਾਨ ਇਹੀ ਗੱਲ ਕਰ ਰਹੇ ਨੇ ਕਿ ਜਦੋਂ ਅਸੀਂ ਜਿਹੜੀ ਆ ਝੋਨੇ ਦੀ ਰਹਿੰਦ ਖੂੰਹਦ ਨੂੰ ਅੱਗ ਲਾਉਂਦੇ ਆ, ਉਦੋਂ ਤਾਂ ਸਾਡੇ ਤੇ ਪਰਚੇ ਵੀ ਹੋ ਜਾਂਦੇ ਨੇ, ਸਾਡੇ ਅਸਲੇ ਜਿਸ ਦੇ ਬਣੇ ਹੁੰਦੇ ਨੇ ਉਹ ਵੀ ਕਹਿੰਦੇ ਲਾਇਸੈਂਸ ਰੱਦ ਕਰ ਦੇਵਾਂਗੇ, ਅੱਗੇ ਤੋਂ ਕੋਈ ਕਹਿੰਦੇ ਅਸਲਾ ਨਹੀਂ ਬਣਾਵਾਂਗੇ, ਲਾਇਸੈਂਸ ਨਹੀਂ ਬਣਾਵਾਂਗੇ, ਸਾਡੇ ਖਿਲਾਫ ਨੋਟਿਸ ਭੇਜੇ ਜਾਂਦੇ ਨੇ, ਰੈੱਡ ਐਂਟਰੀਆਂ ਹੋ ਜਾਂਦੀਆਂ ਨੇ ਸਾਡੀਆਂ। ਤਾਂ ਪਰ ਫਿਰ ਹੁਣ ਕਹਿੰਦੇ ਜਦੋਂ ਸਾਡੀ ਫਸਲ ਸੜ ਕੇ ਸੁਆਹ ਹੋ ਰਹੀ ਸੀ, ਹੁਣ ਫਿਰ ਪ੍ਰਸ਼ਾਸਨ ਦੇ ਖਿਲਾਫ ਨਹੀਂ ਕਾਰਵਾਈ ਹੋਣੀ ਚਾਹੀਦੀ ਕਿ ਪ੍ਰਸ਼ਾਸਨ ਪਹੁੰਚਿਆ ਨਹੀਂ? ਆ ਕਿਸਾਨ ਕਾਫੀ ਹੁਣ ਇਸ ਵਾਰ ਗੁੱਸੇ ਦੇ ਵਿੱਚ ਇਸ ਕਰਕੇ ਵੀ ਨੇ ਕਿਉਂਕਿ ਉੱਨੀ ਮਾਰਚ ਦਾ ਉਹ ਦਿਨ ਸਭ ਨੂੰ ਯਾਦ ਹੋਵੇਗਾ ਜਦੋਂ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਕਿਸਾਨ ਆਪਣੇ ਹੱਕ ਮੰਗਣ ਦੇ ਲਈ ਕੇਂਦਰ ਸਰਕਾਰ ਦੇ ਨਾਲ ਲੜਾਈ ਲੜ ਰਹੇ, ਤਾਂ ਉਸ ਵੇਲੇ ਪੰਜਾਬ ਦੀ ਪੁਲਿਸ ਨੇ, ਪੰਜਾਬ ਦੇ ਪ੍ਰਸ਼ਾਸਨ ਨੇ ਉਹਨਾਂ ਕਿਸਾਨਾਂ ਨੂੰ ਡੰਡੇ ਦੇ ਜ਼ੋਰ ਤੇ ਉੱਥੋਂ ਉਠਾ ਦਿੱਤਾ। ਕਈ ਕਿਸਾਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ। ਮੀਟਿੰਗ ਤੋਂ ਬਾਅਦ ਕਿਸਾਨ ਘਰਾਂ ਨੂੰ ਜਾ ਰਹੇ ਸੀ, ਅਰੈਸਟ ਕਰ ਲਿਆ, ਧੋਖਾ ਕੀਤਾ, ਕਿਸਾਨਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ, ਜੋ ਗੱਲ ਕਿਸਾਨ ਕਹਿੰਦੇ ਨੇ।
ਤਾਂ ਹੁਣ ਕਹਿੰਦੇ ਸਾਡੀਆਂ ਫਸਲਾਂ ਨੂੰ ਅੱਗ ਲੱਗ ਰਹੀ ਆ ਤੇ ਖੜੀ ਫਸਲ ਸਾਡੀ ਬਰਬਾਦ ਹੋ ਜਾਂਦੀ ਆ, ਪ੍ਰਸ਼ਾਸਨ ਕੋਈ ਸਾਰ ਨਹੀਂ ਲੈਂਦਾ। ਪਰ ਭਰੋਸਾ ਜ਼ਰੂਰ ਦਿੱਤਾ ਗਿਆ ਕਿ ਤੁਹਾਡੀ ਜੋ ਫਸਲ ਨੁਕਸਾਨੀ ਗਈ ਹੈ ਉਸ ਦਾ ਗੁਰਦਾਵਰੀਆਂ ਕਰਵਾ ਕੇ ਮਦਦ ਤੁਹਾਨੂੰ ਕੀਤੀ ਜਾਵੇਗੀ। ਆਖਰ ਕੀ ਇਹ ਗੱਲਾਂ ਦੇ ਵਿੱਚ ਹੀ ਆ ਜਾਂ? ਤਾਂ ਤੁਸੀਂ ਸੁਣਿਆ, ਕਿਸਾਨ ਨੌਜਵਾਨ ਕਾਫੀ ਗੁੱਸੇ ਦੇ ਵਿੱਚ ਨੇ, ਦਰਦ ਵੀ ਛਲਕ ਰਿਹਾ, ਗੁੱਸਾ ਵੀ ਹੈ, ਤੇ ਹੋਵੇ ਵੀ ਕਿਉਂ ਨਾ, ਕਿਉਂਕਿ ਪੁੱਤਾਂ ਵਾਂਗ ਪਾਲੀ ਹੋਈ ਫਸਲ ਜਦੋਂ ਅੱਖਾਂ ਸਾਹਮਣੇ ਬਰਬਾਦ ਹੋ ਜਾਵੇ ਤੇ ਪ੍ਰਸ਼ਾਸਨ ਤਿੰਨ ਘੰਟੇ ਤੱਕ ਕਿਸਾਨਾਂ ਦੀ ਕੋਈ ਸਾਰ ਨਾ ਲਵੇ, ਤਿੰਨ ਘੰਟੇ ਤੱਕ ਫੋਨ ਕਰਦੇ ਰਹਿਣ, ਤਿੰਨ ਘੰਟਿਆਂ ਬਾਅਦ ਪ੍ਰਸ਼ਾਸਨ ਜਾਗੇ, ਫਿਰ ਗੁੱਸਾ ਜਾਇਜ਼ ਆ। ਤਾਂ ਕਿਸਾਨ ਇਹੀ ਗੱਲ ਕਰ ਰਹੇ ਨੇ ਕਿ ਜਦੋਂ ਅਸੀਂ ਜਿਹੜੀ ਆ ਝੋਨੇ ਦੀ ਰਹਿੰਦ ਖੂੰਹਦ ਨੂੰ ਅੱਗ ਲਾਉਂਦੇ ਆ, ਉਦੋਂ ਤਾਂ ਸਾਡੇ ਤੇ ਪਰਚੇ ਵੀ ਹੋ ਜਾਂਦੇ ਨੇ, ਸਾਡੇ ਅਸਲੇ ਜਿਸ ਦੇ ਬਣੇ ਹੁੰਦੇ ਨੇ ਉਹ ਵੀ ਕਹਿੰਦੇ ਲਾਇਸੈਂਸ ਰੱਦ ਕਰ ਦੇਵਾਂਗੇ, ਅੱਗੇ ਤੋਂ ਕੋਈ ਕਹਿੰਦੇ ਅਸਲਾ ਨਹੀਂ ਬਣਾਵਾਂਗੇ, ਲਾਇਸੈਂਸ ਨਹੀਂ ਬਣਾਵਾਂਗੇ, ਸਾਡੇ ਖਿਲਾਫ ਨੋਟਿਸ ਭੇਜੇ ਜਾਂਦੇ ਨੇ, ਰੈੱਡ ਐਂਟਰੀਆਂ ਹੋ ਜਾਂਦੀਆਂ ਨੇ ਸਾਡੀਆਂ। ਤਾਂ ਪਰ ਫਿਰ ਹੁਣ ਕਹਿੰਦੇ ਜਦੋਂ ਸਾਡੀ ਫਸਲ ਸੜ ਕੇ ਸੁਆਹ ਹੋ ਰਹੀ ਸੀ, ਹੁਣ ਫਿਰ ਪ੍ਰਸ਼ਾਸਨ ਦੇ ਖਿਲਾਫ ਨਹੀਂ ਕਾਰਵਾਈ ਹੋਣੀ ਚਾਹੀਦੀ ਕਿ ਪ੍ਰਸ਼ਾਸਨ ਪਹੁੰਚਿਆ ਨਹੀਂ? ਤਾਂ ਕਿਸਾਨ ਕਾਫੀ ਹੁਣ ਇਸ ਵਾਰ ਗੁੱਸੇ ਦੇ ਵਿੱਚ ਇਸ ਕਰਕੇ ਵੀ ਨੇ ਕਿਉਂਕਿ ਉੱਨੀ ਮਾਰਚ ਦਾ ਉਹ ਦਿਨ ਸਭ ਨੂੰ ਯਾਦ ਹੋਵੇਗਾ ਜਦੋਂ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਕਿਸਾਨ ਆਪਣੇ ਹੱਕ ਮੰਗਣ ਦੇ ਲਈ ਕੇਂਦਰ ਸਰਕਾਰ ਦੇ ਨਾਲ ਲੜਾਈ ਲੜ ਰਹੇ ਸੀ, ਤਾਂ ਉਸ ਵੇਲੇ ਪੰਜਾਬ ਦੀ ਪੁਲਿਸ ਨੇ, ਪੰਜਾਬ ਦੇ ਪ੍ਰਸ਼ਾਸਨ ਨੇ ਉਹਨਾਂ ਕਿਸਾਨਾਂ ਨੂੰ ਡੰਡੇ ਦੇ ਜ਼ੋਰ ਤੇ ਉੱਥੋਂ ਉਠਾ ਦਿੱਤਾ। ਕਈ ਕਿਸਾਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ। ਮੀਟਿੰਗ ਤੋਂ ਬਾਅਦ ਕਿਸਾਨ ਘਰਾਂ ਨੂੰ ਜਾ ਰਹੇ ਸੀ, ਅਰੈਸਟ ਕਰ ਲਿਆ, ਧੋਖਾ ਕੀਤਾ, ਕਿਸਾਨਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ, ਜੋ ਗੱਲ ਕਿਸਾਨ ਕਹਿੰਦੇ ਨੇ। ਤਾਂ ਹੁਣ ਕਹਿੰਦੇ ਸਾਡੀਆਂ ਫਸਲਾਂ ਨੂੰ ਅੱਗ ਲੱਗ ਰਹੀ ਆ ਤੇ ਖੜੀ ਫਸਲ ਸਾਡੀ ਬਰਬਾਦ ਹੋ ਜਾਂਦੀ ਆ, ਪ੍ਰਸ਼ਾਸਨ ਕੋਈ ਸਾਰ ਨਹੀਂ ਲੈਂਦਾ। ਪਰ ਭਰੋਸਾ ਜ਼ਰੂਰ ਦਿੱਤਾ ਗਿਆ ਕਿ ਤੁਹਾਡੀ ਜੋ ਫਸਲ ਨੁਕਸਾਨੀ ਗਈ ਹੈ ਉਸ ਦਾ ਗੁਰਦਾਵਰੀਆਂ ਕਰਵਾ ਕੇ ਮਦਦ ਤੁਹਾਨੂੰ ਕੀਤੀ ਜਾਵੇਗੀ। ਆਖਰ ਕੀ ਇਹ ਗੱਲਾਂ ਦੇ ਵਿੱਚ ਹੀ ਆ ਜਾਂ? ਤਾਂ ਤੁਸੀਂ ਸੁਣਿਆ, ਕਿਸਾਨ ਨੌਜਵਾਨ ਕਾਫੀ ਗੁੱਸੇ ਦੇ ਵਿੱਚ ਨੇ, ਦਰਦ ਵੀ ਛਲਕ ਰਿਹਾ, ਗੁੱਸਾ ਵੀ ਹੈ, ਤੇ ਹੋਵੇ ਵੀ ਕਿਉਂ ਨਾ, ਕਿਉਂਕਿ ਪੁੱਤਾਂ ਵਾਂਗ ਪਾਲੀ ਹੋਈ ਫਸਲ ਜਦੋਂ ਅੱਖਾਂ ਸਾਹਮਣੇ ਬਰਬਾਦ ਹੋ ਜਾਵੇ ਤੇ ਪ੍ਰਸ਼ਾਸਨ ਤਿੰਨ ਘੰਟੇ ਤੱਕ ਕਿਸਾਨਾਂ ਦੀ ਕੋਈ ਸਾਰ ਨਾ ਲਵੇ, ਤਿੰਨ ਘੰਟੇ ਤੱਕ।